ਹਾਂਜੀ, ਸਤਿ ਸ੍ਰੀ ਅਕਾਲ। YouTube channel ਅਤੇ Facebook page only truth news zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਸਾਡੇ ਨਾਲ ਸ੍ਰੀ ਸਤਿਗੁਰੂ ਜੀ ਸਿੰਘ ਜੀ ਕੌਹਰੀਆਂ, ਮਾਫ ਕਰਨਾ, ਸ੍ਰੀ ਸਤਿਗੁਰ ਸਿੰਘ ਜੀ ਕੌਹਰੀਆਂ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ sangrur ਤੋਂ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਨੂੰ ਪਹਿਲਾਂ ਤਾਂ ਰਸਮੀ ਤੌਰ ਤੇ ਪ੍ਰਧਾਨ ਜੀ ਦਾ ਸਾਡੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਹੈ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡਾ, ਚੈਨਲ ਦਾ ਧੰਨਵਾਦ ਜੀ।
ਹੋਰ ਸਿਹਤਾਂ ਠੀਕ ਨੇ ਜੀ?
ਹਾਂਜੀ, ਠੀਕ ਹੈ ਜੀ, thank you.
ਹੋਰ ਪ੍ਰਧਾਨ ਜੀ, ਕਿੱਦਾਂ ਚੱਲ ਰਿਹਾ ਫਿਰ?
ਠੀਕ ਠਾਕ ਚੱਲ ਰਿਹਾ ਜੀ।
ਅੱਛਾ, ਸਾਡੇ ਚੈਨਲ ਵੱਲੋਂ ਪਹਿਲਾਂ ਤਾਂ ਦੇਖੋ ਤਾਂ ਆਪਣੇ ਅਪ੍ਰੈਲ ਮਹੀਨਾ ਚੱਲ ਰਿਹਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜੋ ਆਪਾਂ ਇਹ ਕਹਿ ਲਓ ਵੀ ਅਵਤਾਰ ਮਹੀਨਾ ਵੀ ਆਪਾਂ ਕਹਿ ਸਕਦੇ ਹਾਂ, ਕਿਉਂ ਇਸ ਮਹੀਨੇ ਦੇ ਵਿੱਚ ਸਾਡੇ ਰਹਿਬਰਾਂ ਨੇ ਜਨਮ ਲਿਆ ਸੀ। ਸੋ ਉਸ ਮਹੀਨੇ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਹੋਣ।
ਵਧਾਈਆਂ ਜੀ, ਤੁਹਾਨੂੰ ਵੀ ਮੁਬਾਰਕਾਂ, thank you.
ਤੇ ਇੱਕ ਵਿਧਾਨ ਸਭਾ ਹਲਕਾ ਦਿੜਬੇ ਦੇ ਵਿੱਚ ਤੁਸੀਂ ਰੈਲੀ ਰੱਖੀ ਹੈ, ਉਹਦੇ ਬਾਰੇ ਦੱਸੋਗੇ ਕੁਛ?
ਸਰ ਹਾਂਜੀ, ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ ਦਿਹਾੜੇ ਤੇ ਪੰਜਾਬ ਸੰਭਾਲੋ ਰੈਲੀ ਰੱਖੀ ਹੈ। ਇਹ ਕਿਉਂ ਰੱਖੀ ਹੈ? ਕਿਉਂਕਿ ਅਠੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਤੇ ਵੱਖ-ਵੱਖ ਪਾਰਟੀ ਨੇ ਇੱਥੇ ਰਾਜ ਕੀਤਾ, ਜਿਹਦੇ ਵਿੱਚ ਅਕਾਲੀ ਭਾਜਪਾ ਵੀ ਆਉਂਦੀ ਹੈ ਔਰ ਕਾਂਗਰਸ ਵੀ ਸਮੇਂ-ਸਮੇਂ ਤੇ ਕਈ ਵਾਰੀ ਆ ਗਈ ਔਰ ਆਮ ਆਦਮੀ ਪਾਰਟੀ ਵੀ।
ਜੀ।
ਔਰ ਇਹਨਾਂ ਨੇ ਕਿਤੇ ਨਾ ਕਿਤੇ ਪੰਜਾਬ ਨੂੰ ਸੰਭਾਲਣ ਦੀ ਬਜਾਏ ਜਾਂ ਮੁਕਾਮ ਤੇ ਪਹੁੰਚਾਉਣ ਦੀ ਬਜਾਏ, ਜਿਹੜੀ ਪੰਜਾਬ ਨਸ਼ਾ ਡਰੱਗ ਮਾਫੀਆ ਦੇ ਅੰਡਰ ਆ ਗਿਆ ਕਿਤੇ ਨਾ ਕਿਤੇ। ਤੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਤੁਸੀਂ ਦੇਖ ਲਿਆ, ਮੌਕਾ ਦਿੱਤਾ ਸਮੇਂ-ਸਮੇਂ, ਇਹਨਾਂ ਦੀ ਡਿਊਟੀ ਬਣਦੀ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਔਰ ਗੁਰੂਆਂ ਦਾ ਹਲੀਮੀ ਰਾਜ ਸਥਾਪਿਤ ਕਰਨ ਦੀ। ਤੇ ਇੱਕ ਮੌਕਾ ਤੁਸੀਂ ਬਹੁਜਨ ਸਮਾਜ ਪਾਰਟੀ ਦਿਓ। ਅਸੀਂ ਯੂਪੀ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜਦੋਂ ਮੁੱਖ ਮੰਤਰੀ ਬਣੇ ਨੇ, ਅਸੀਂ ਡੇਢ ਲੱਖ ਗੁੰਡਾ ਚੱਕ ਕੇ ਅੰਦਰ ਕੀਤਾ ਔਰ ਅਮਨ ਅ- ਅਮਨ ਅਮਾਨ ਸ਼ਾਂਤੀ ਦਾ ਉੱਥੇ ਲੋਕਾਂ ਨੂੰ ਰਾਜ ਦਿੱਤਾ। ਇਹ ਪੰਜਾਬ ਦੇ ਵਿੱਚ ਵੀ ਅਸੀਂ ਲੋਕਾਂ ਨੂੰ ਵਾਅਦਾ ਕਰਦੇ ਹਾਂ ਵੀ ਜਾਂ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ, ਸਾਨੂੰ ਇੱਕ ਵਾਰੀ ਮੌਕਾ ਦੇ ਕੇ ਦੇਖੋ, ਅਸੀਂ ਇੱਥੇ ਵੀ ਵਧੀਆ ਰਾਜ ਕਰਾਂਗੇ। ਨਸ਼ਾ ਮੁਕਤ, ਡਰੱਗ ਮਾਫੀਆ, ਭੈ ਮਾਫੀਆ, ਇਹਦੇ ਲੋਕਾਂ ਨੂੰ ਇਹ ਤੋਂ ਰਾਹਤ ਦੇਵਾਂਗੇ। ਔਰ ਜਿਵੇਂ ਗੁਰੂਆਂ ਨੇ ਹਲੀਮੀ ਰਾਜ ਦੀ ਗੱਲ ਕੀਤੀ ਹੈ, ਬੇਗਮਪੁਰੇ ਦੀ ਗੱਲ ਕੀਤੀ ਹੈ, ਇਹਨੂੰ ਬਿਲਕੁਲ ਗੁਰੂਆਂ ਦੀ ਤਰਜ਼ ਤੇ ਇਸ ਸਟੇਟ ਨੂੰ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਅੱਛਾ ਪ੍ਰਧਾਨ ਜੀ, ਜਿੱਦਾਂ ਰੈਲੀ ਰੱਖ ਰਹੇ ਹੋ, ਬਹੁਤ ਚੰਗੀ ਗੱਲ ਹੈ। ਇਹਦੇ ਵਿੱਚ ਕੋਈ ਸਟੇਟ ਲੈਵਲ ਦੇ, ਸਟੇਟ ਬੋਡੀ ਦੇ ਵਿੱਚੋਂ ਵੀ ਕੋਈ ਲੀਡਰ ਆ ਰਹੇ ਨੇ?
ਹਾਂਜੀ, ਇਹਦੇ ਨਾਲ ਜਿਹੜੇ ਸਾਡੇ ਪੰਜਾਬ ਪ੍ਰੈਜ਼ੀਡੈਂਟ ਨੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ, ਉਹ ਆ ਰਹੇ ਨੇ ਔਰ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਨੇ ਸ਼੍ਰੀ ਅਜੀਤ ਸਿੰਘ ਜੀ ਭੈਣੀ ਪ੍ਰਜਾਪਤ ਭਾਈਚਾਰੇ ਤੋਂ, ਉਹ ਵੀ ਆ ਰਹੇ ਨੇ ਤੇ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਨੇ ਸ਼੍ਰੀ ਬਲਦੇਵ ਮਹਿਰਾ ਜੀ, ਉਹ ਵੀ ਆ ਰਹੇ ਨੇ। ਬਾਕੀ ਜੋਗਾ ਸਿੰਘ ਬਨੌਜਾ ਜੀ, ਅਮਰਜੀਤ ਸਿੰਘ ਝਲੂਰ, ਅਹ ਚਮਕੌਰ ਸਿੰਘ ਜੀ ਵੀਰ ਔਰ ਡਾਕਟਰ ਮੱਖਣ ਸਿੰਘ ਜੀ, ਇਹ ਸਾਰੇ ਸਟੇਟ ਦੇ ਆਗੂ ਨੇ, ਕੁਝ ਜ਼ੋਨ ਦੇ ਆਗੂ ਨੇ, ਇਹ ਸਾਰੇ ਇੱਥੇ ਪਹੁੰਚ ਰਹੇ ਨੇ ਜੀ।
ਅੱਛਾ ਪ੍ਰਧਾਨ ਜੀ, ਚਲੋ ਬਹੁਤ ਚੰਗੀ ਗੱਲ ਹੈ, ਇੱਕ ਵਧੀਆ ਤੁਹਾਡਾ ਉਪਰਾਲਾ ਹੈ, ਸਾਡੇ ਸਮਾਜ ਨੂੰ ਜਗਾ ਰਹੇ ਹੋ। ਪਰ ਕਿਤੇ ਨਾ ਕਿਤੇ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਜਿਹੜਾ ਸਾਨੂੰ ਅਸਲੀ ਮੁਕਾਮ ਹਾਸਲ ਕਰਨਾ ਚਾਹੀਦਾ ਸੀ ਉਹ ਅਜੇ ਤੱਕ ਅਚੀਵ ਨਹੀਂ ਹੋ ਰਿਹਾ, ਇਹਨੂੰ ਕਿਵੇਂ ਦੇਖਦੇ ਹੋ?
ਇਹਦੇ ਵਿੱਚ ਸਰ ਮੈਂ ਇਹ ਕਹੂੰਗਾ ਵੀ ਜਦੋਂ ਵੀ ਕਿਸੇ ਨੇ ਸੱਚ ਦੀ ਆਵਾਜ਼ ਉਠਾਈ, ਉਹ ਗੁਰੂ ਸਾਹਿਬਾਨ ਵੀ ਸਾਡੇ ਇਸ ਤੋਂ ਪਹਿਲਾਂ ਸੱਚ ਦੀ ਗੱਲ ਕਰਕੇ, ਔਰ ਜਿਹਨੇ ਵੀ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ, ਨਿਆਉਣੇ ਨਿਮਾਣੇ ਨਿਤਾਣੇ ਲੋਕਾਂ ਦੀ ਗੱਲ ਕੀਤੀ, ਸਭੇ ਸਾਂਝੀਵਾਲਤਾ ਦੀ ਗੱਲ ਕੀਤੀ, ਉਹਦੇ ਜਿਉਂਦੇ ਜੀ ਜਿਹੜੀ ਮਨੂਵਾਦੀ ਵਿਚਾਰਧਾਰਾ ਜਾਂ ਆਰਐਸਐਸ ਦੀ ਵਿਚਾਰਧਾਰਾ ਲੋਕਾਂ ਨੂੰ, ਪਬਲਿਕ ਨੂੰ ਉਸ ਰਹਿਬਰ ਦੇ ਖਿਲਾਫ ਉਭਾਰਦੀ ਰਹੀ ਹੈ। ਬਿਲਕੁਲ ਉਹਨਾਂ ਰਹਿਬਰਾਂ ਨੂੰ ਸੱਚ ਦੀ ਗੱਲ ਕਰਨ ਕਰਕੇ ਕਈ ਦਿੱਕਤਾਂ ਦਾ ਜ਼ਿੰਦਗੀ ਦੇ ਵਿੱਚ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਚਲੋ ਗੁਰੂ ਨਾਨਕ ਪਾਤਸ਼ਾਹ ਤਾਂ ਨਹੀਂ ਬਣ ਸਕਦੇ, ਪਰ ਅਸੀਂ ਇਹ ਉਹੀ ਮਜਲੂਮਾਂ ਦੀ ਗੱਲ ਕਰਦੇ ਹਾਂ ਜੋ ਪਾਤਸ਼ਾਹਾਂ ਨੇ ਕੀਤੀ ਸੀ, ਔਰ ਉਹੀ ਦੱਬੇ ਕੁਚਲੇ ਲੋਕਾਂ ਦੀ, ਨਿਉਣੇ ਨਿਮਾਣੇ ਨਿਤਾਣੇ ਲੋਕਾਂ ਦੀ ਗੱਲ ਕਰਦੇ ਹਾਂ। ਕਿਤੇ ਨਾ ਕਿਤੇ ਤੇ ਫੇਰ ਉਹੀ ਮਨੂਵਾਦ ਭਾਰੂ ਆ, ਉਹ ਲੋਕਾਂ ਨੂੰ ਸਾਡੇ ਉਲਟ ਖੜਾ ਕਰ ਦਿੰਦਾ। ਔਰ ਜਿਹੜਾ ਸਾਹਿਬ ਕਾਂਸ਼ੀ ਰਾਮ ਵੀ ਇਹ ਗੱਲ ਵਾਰ-ਵਾਰ ਕਹਿੰਦੇ ਰਹੇ ਨੇ ਵੀ ਸਾਡੇ ਕੋਲ ਮਨੀ ਔਰ ਮੀਡੀਆ ਨਹੀਂ ਹੈਗਾ। ਜਿਹਦੇ ਕੋਲ ਮਨੀ ਔਰ ਮੀਡੀਆ, ਉਹ ਆਪਣੇ ਖਬਰਾਂ ਲਵਾ ਕੇ, ਆਲਾ ਦੁਆਲਾ ਚੈਨਲ ਖਰੀਦ ਕੇ ਉਹ ਲੋਕਾਂ 'ਚ ਪ੍ਰਚਾਰ ਵੱਧ ਕਰ ਜਾਂਦਾ, ਤੇ ਸਾਡੇ ਕੋਲ ਉਹ ਲੈਵਲ ਨਹੀਂ ਹੈਗਾ। ਹੁਣ ਇੱਥੇ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੂੰਗਾ ਵੀ ਜਿਹੜੇ ਲੋਕ ਵੋਟਾਂ ਤੋਂ ਪਹਿਲਾਂ ਅਟਰੈਕਸ਼ਨ ਪੈਦਾ ਕਰਦੇ ਨੇ, ਲੋਕਾਂ ਦੇ ਵਿੱਚ ਖਿੱਚ ਪੈਦਾ ਕਰਦੇ ਨੇ, ਉਹ ਜਿਵੇਂ ਵੀ ਮਰਜ਼ੀ ਲੈ ਲੈ, ਉਹ ਜਿੱਤਣ ਤੋਂ ਬਾਅਦ ਲੋਕਾਂ ਦੇ ਕੰਮ ਨਹੀਂ ਕਰਦੇ, ਫਿਰ ਪੰਜ ਸਾਲ ਲੋਕਾਂ ਨੂੰ ਖਾਂਦੇ ਨੇ।
ਜੀ
ਔਰ ਜਿਹੜੀ ਸਾਡੀ ਪਾਰਟੀ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ, ਔਰ ਅਸੀਂ ਵੋਟਾਂ ਤੋਂ ਪਹਿਲਾਂ ਕਿਸੇ ਨੂੰ ਨਸ਼ਾ ਜਾਂ ਪੈਸਾ ਨਹੀਂ ਵੰਡਦੇ, ਪਰ ਜਿੱਤਣ ਤੋਂ ਬਾਅਦ ਲੋਕਾਂ ਦੇ ਕੰਮ ਕਰਾਂ ਕਰਦੇ ਵੀ ਆ, ਕਰਾਂਗੇ।
ਬਹੁਤ ਬਹੁਤ ਧੰਨਵਾਦ। ਅੱਛਾ ਸਰ, ਅਗਲਾ ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਵੀ ਆਪਣੇ, ਮਾਫ ਕਰਨਾ, ਜਿੱਦਾਂ ਤੁਸੀਂ ਹੁਣੇ ਆਪਣੇ ਮੂੰਹੋਂ ਕਹਿ ਕੇ ਹਟੇ ਹੋ ਵੀ ਜਿਹੜੀਆਂ ਪਹਿਲੀਆਂ ਰਾਜ ਕਰਦੀਆਂ ਸਰਕਾਰਾਂ ਜਾਂ ਰਾਜ ਕਰਦੀਆਂ ਪਾਰਟੀਆਂ ਉਹ ਵਾਅਦੇ ਕਰਦੀਆਂ ਨੇ ਤੇ ਉਹ ਤੇ ਪੂਰੇ ਨਹੀਂ ਉਤਰਦੀਆਂ। ਤੇ ਜਿਹੜੀ ਪਿਛਲੇ ਜਿਹੜੇ ਮੌਜੂਦਾ ਆਪਣੇ ਰਾਜ ਕਰ ਰਹੀ ਹੈ ਪਾਰਟੀ, ਇਹਨਾਂ ਨੇ ਇੱਕ ਹਜ਼ਾਰ ਹਜ਼ਾਰ ਰੁਪਏ ਦਾ ਮਤਲਬ ਭੈਣਾਂ ਨੂੰ, ਔਰਤਾਂ ਨੂੰ ਇੱਕ ਵਾਅਦਾ ਕੀਤਾ ਸੀ, ਉਹ ਅਜੇ ਤੱਕ ਨਹੀਂ ਮਤਲਬ ਉਸ ਵਾਅਦੇ ਤੇ ਪੂਰੇ ਉਤਰੇ, ਉਹਨਾਂ ਦੇ ਅਕਾਊਂਟ ਵਿੱਚ ਨਹੀਂ ਆਇਆ। ਮੇਰੇ ਕਹਿਣ ਦਾ ਮਤਲਬ, ਤੁਸੀਂ ਇਸ ਵਿਸ਼ੇ ਤੇ ਕੁਝ ਭੈਣਾਂ ਨੂੰ ਕਹਿਣਾ ਚਾਹੋਗੇ?
ਸਾਰੇ ਦੇ ਵਿੱਚ ਇੱਕ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਜਿਹੜਾ ਸਾਡਾ ਵੋਟਰ ਹੈ ਉਹ ਜ਼ਿਆਦਾਤਰ ਭੋਲਾ ਹੈ। ਅਸੀਂ ਜੁਮਲਿਆਂ ਦੇ ਨਾਂ ਤੇ ਵੋਟ ਪਾਉਂਦੇ ਹਾਂ।
ਜੀ।
ਉੱਨੀ ਸੌ ਸਤੱਤਰ ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਵਾਅਦਾ ਕੀਤਾ ਵੀ ਮੈਂ ਗਰੀਬੀ ਹਟਾਉਂਗੀ, ਤੇ ਸਾਡੇ ਲੋਕਾਂ ਨੇ ਉੱਨੀ ਸੌ ਅੱਸੀ ਚ ਅੱਸੀ ਚ ਵਾਅਦਾ ਕੀਤਾ ਗਰੀਬੀ ਹਟਾਉ, ਨਾਅਰਾ ਲਾਇਆ, ਸਾਡੇ ਲੋਕਾਂ ਨੇ ਵੋਟ ਪਾਈ ਤੇ ਪਰ ਗਰੀਬੀ ਨਹੀਂ ਹਟੀ, ਤੇ ਬਾਅਦ ਚ ਪਤਾ ਲੱਗਿਆ ਇਹ ਜੁਮਲਾ ਸੀ।
ਜੀ।
ਔਰ ਬੀਜੇਪੀ ਕਹਿੰਦੀ ਵੀ ਅਸੀਂ ਕਾਲਾ ਧਨ ਲਿਆ ਕੇ ਬਾਹਰਲੇ ਦੇਸ਼ਾਂ ਚੋਂ, ਜਿਹੜਾ ਇੱਥੋਂ ਦਾ ਕਾਲਾ ਧਨ ਬਾਹਰ ਪਿਆ ਉਦਯੋਗਪਤੀ ਉਹਦੇ ਵਾਲੇ ਲੋਕਾਂ ਦਾ ਦੋ ਨੰਬਰ ਦਾ ਪੈਸਾ, ਉਹ ਲਿਆ ਕੇ ਤੇ ਲੋਕਾਂ ਦੇ ਪੰਦਰਾਂ ਪੰਦਰਾਂ ਲੱਖ ਖਾਤੇ 'ਚ ਪਾਵਾਂਗੇ। ਤੇ ਬਾਅਦ ਚ ਜਦੋਂ ਅਸੀਂ ਉਹਨਾਂ ਦੀ ਸਰਕਾਰ ਬਣਾਤੀ, ਦੋ ਹਜ਼ਾਰ ਚੌਦਾਂ ਤੋਂ ਲਗਾਤਾਰ ਅੱਜ ਤੱਕ ਚੱਲ ਰਹੀ ਹੈ, ਤਾਂ ਉਹ ਕਹਿੰਦੇ ਤਾਂ ਜੀ ਜੁਮਲਾ ਸੀ, ਚੁਣਾਵੀ ਜੁਮਲਾ ਸੀ।
ਜੀ।
ਤੇ ਇਹੀ ਜੁਮਲਾ ਕੇਜਰੀਵਾਲ ਸਾਹਿਬ ਨੇ ਦਿੱਤਾ, ਤੇ ਕੇਜਰੀਵਾਲ ਸਾਹਿਬ ਨੇ ਕੀ ਕਿਹਾ, ਮੈਂ ਹਰ ਇੱਕ ਬੀਬੀ ਦੇ ਖਾਤੇ 'ਚ ਹਜ਼ਾਰ ਰੁਪਏ ਪਾਉਂਗਾ ਔਰ ਤਿੰਨ ਮਹੀਨਿਆਂ 'ਚ ਨਸ਼ਾ ਬੰਦ ਕਰ ਦੂੰਗਾ।
ਹਜ਼ਾਰ ਰੁਪਏ ਹਾਂਜੀ।
ਪਰ ਇਹ ਕੁਝ ਵੀ ਨਹੀਂ ਹੋਇਆ। ਇਹ ਤੋਂ ਕਿਸੇ ਦੇ ਅੰਦਰ ਵੀ ਸਾਨੂੰ ਇਹਨਾਂ ਦੇ ਜੁਮਲੇ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਅਸੀਂ ਸਾਰੀ ਉਮਰ ਹੀ ਜੁਮਲੇ 'ਚ ਕਰਤੀ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਦਿਓ, ਤਾਂ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਜਾਂ ਸਾਡੇ ਨਾਲ ਤਾਂ ਤੁਸੀਂ ਵਰਤੇ ਨਹੀਂ, ਸਾਡੇ ਤੋਂ ਪਹਿਲੇ ਤੁਸੀਂ ਕਹੀ ਜਾਂਦੇ ਹਾਰਦੇ ਆ, ਜਿੱਤਦੇ ਨਹੀਂ। ਅਸੀਂ ਵੋਟਾਂ ਪਾਉਂਗੇ ਤਾਂ ਜਿੱਤਾਂਗੇ, ਕਿਉਂਕਿ ਯੂਪੀ ਦੇ ਵਿੱਚ ਸਾਨੂੰ ਲੋਕਾਂ ਨੇ ਵੋਟਾਂ ਪਾਈਆਂ, ਚਾਰ ਵਾਰੀ ਸਾਡੀ ਮੁੱਖ ਮੰਤਰੀ ਰਹੀ ਔਰ ਉੱਥੇ ਅਸੀਂ ਵੀ ਕਦੇ ਵੀ ਸਾਡੀ ਭੈਣ ਮਾਇਆਵਤੀ ਕਰਪਸ਼ਨ ਦੇ ਕੇਸ 'ਚ ਅੰਦਰ ਨਹੀਂ ਗਈ। ਤੇ ਬਾਕੀਆਂ ਦਾ ਤੁਸੀਂ ਹਾਲ ਦੇਖ ਲਓ, ਸਾਰੇ ਲੀਡਰਾਂ ਦਾ ਕਿਆ ਹਾਲ ਹੈ। ਇਸ ਕਰਕੇ ਸਾਨੂੰ ਮੌਕਾ ਦਿਓ ਤੇ ਅਸੀਂ ਪੰਜਾਬ ਨੂੰ ਖੁਸ਼ਹਾਲ ਪੰਜਾਬ, ਰੰਗਲਾ ਪੰਜਾਬ ਬਣਾਵਾਂਗੇ, ਗੁਰੂਆਂ ਦੀ ਸੋਚ ਦਾ ਪੰਜਾਬ ਬਣਾਵਾਂਗੇ।
ਅੱਛਾ ਪ੍ਰਧਾਨ ਜੀ, ਇੱਕ ਹੁਣ ਤੁਸੀਂ ਕਹਿ ਕੇ ਹਟੇ ਹੋ ਵੀ ਜਿਹੜੀ ਮੌਜੂਦਾ ਸਰਕਾਰ ਹੈ, ਰਾਜ ਕਰਤਾ, ਤੇ ਇਹ ਵੀ ਨਸ਼ਿਆਂ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੀ। ਜਿਵੇਂ ਪਿਛਲੇ ਕੁਛ ਇੱਕ ਡੇਢ ਮਹੀਨੇ ਤੋਂ ਆਪਾਂ ਦੇਖ ਰਹੇ ਹਾਂ, ਇਹਨਾਂ ਨੇ ਮਤਲਬ ਜਿਹੜਾ ਕੋਈ ਨਸ਼ੇ ਦੀ ਵਿਕਰੀ ਕਰਦਾ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ, ਉਹਨਾਂ ਦੇ ਘਰ ਢਾਉਣ ਦੀ ਇੱਕ ਮੁਹਿੰਮ ਚਲਾਈ ਹੈ, ਜਿਹਨੂੰ ਮਤਲਬ ਨਸ਼ਾ ਮੁਕਤ ਜਾਂ ਨਸ਼ੇ ਇਸ ਤਰ੍ਹਾਂ ਕੁਛ ਉਹਨਾਂ ਨੇ ਨਾਂ ਰੱਖਿਆ। ਇਹ ਜਿਹੜਾ ਘਰ ਢਾਉਣ ਦੀ ਕੰਡੀਸ਼ਨ ਹੈ ਜਾਂ ਇਸ ਜੋ ਇਹਨਾਂ ਨੇ ਚੱਕ ਰੱਖਿਆ ਘਰ ਢਾਉਣ ਵਾਲਾ ਪ੍ਰੋਗਰਾਮ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਸਰ ਮੈਂ ਇਹ ਕਹਿਣਾ ਵੀ ਜਿਹੜੇ ਵੱਡੇ ਸਮਗਲਰ ਨੇ, ਜਿੱਥੋਂ ਮੇਨ ਸਪਲਾਈ ਹੁੰਦਾ, ਹੈੱਡ ਕਿਉਂ ਨਹੀਂ ਫੜੇ ਜਾਂਦੇ? ਕੋਈ ਪੰਜ ਗ੍ਰਾਮ ਦਸ ਗ੍ਰਾਮ ਵਾਲਾ ਕਿਉਂ ਧੱਕੇ ਚੜ ਜਾਂਦਾ ਦੇਖਾ, ਉਹਨਾਂ ਘਰ ਕਿਉਂ ਢਾਹਿਆ ਜਾਂਦਾ?
ਜੀ
ਅਸੀਂ ਚਾਹਾਂਗੇ ਵੀ ਵੱਡੇ ਸਮਗਲਰਾਂ ਨੂੰ ਫੜੋ, ਉਹਨਾਂ ਨੂੰ ਨੱਥ ਪਾਓ। ਤੇ ਤੁਸੀਂ ਇਹ ਤੀਜੀ ਸਰਕਾਰ ਹੈ ਨਸ਼ੇ ਦੇ ਮੁੱਦੇ ਤੇ ਆਈ, ਪਹਿਲਾਂ ਅਕਾਲੀ ਭਾਜਪਾ ਉਹਦੇ ਰਾਜ ਸ਼ੁਰੂ ਹੋਇਆ, ਫਿਰ ਕਾਂਗਰਸ ਆ ਗਈ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਅਮਰਿੰਦਰ ਨੇ ਵੀ ਅਸੀਂ ਇੱਕ ਮਹੀਨੇ 'ਚ ਨਸ਼ਾ ਬੰਦ ਕਰ ਦਾਂਗੇ, ਪਰ ਨਹੀਂ ਕਰ ਸਕੇ।
ਜੀ ਬਿਲਕੁਲ
ਤੇ ਅੱਜ ਇਹਨਾਂ ਨੇ ਵੀ ਉਹੀ ਤਿੰਨ ਮਹੀਨੇ 'ਚ ਬੰਦ ਕਰ ਦਾਂਗੇ। ਵੀ ਤੁਸੀਂ ਵੱਡੇ ਸਮਗਲਰਾਂ ਨੂੰ ਫੜੋ ਤਾਂ ਨਸ਼ਾ ਬੰਦ ਹੋਏਗਾ। ਤੇ ਇਹ ਕੋਈ ਦੋ ਗ੍ਰਾਮ ਪੰਜ ਗ੍ਰਾਮ ਵਾਲਾ ਇਹ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਇਹ ਤਾਂ ਠੀਕ ਹੈ ਫੜਨਾ ਚਾਹੀਦਾ ਉਹਨਾਂ ਨੂੰ, ਪਰ ਬੰਦ ਉੱਪਰ ਹੋਊਗਾ।
ਬਿਲਕੁਲ
ਇਹ ਤਾਂ ਉਹ ਗੱਲ ਹੈ ਵੀ ਜਿਹੜਾ ਸੌ ਰੁਪਏ ਲੈਂਦਾ ਕਰਪਸ਼ਨ ਕਰਦਾ ਉਹ ਫੜ ਲਿਆ, ਜਿਹੜਾ ਪੰਜਾਹ ਲੱਖ ਲੈਂਦਾ ਉਹ ਨਹੀਂ ਫੜਿਆ ਜਾਂਦਾ।
ਬਿਲਕੁਲ ਬਿਲਕੁਲ
ਜਦੋਂ ਪੰਜਾਹ ਲੱਖ ਵਾਲੇ ਨੂੰ ਫੜੋਗੇ ਤਾਂ ਸੌ ਵਾਲਾ ਆਪੇ ਹਟ ਜਾਏਗਾ।
ਬਿਲਕੁਲ ਬਿਲਕੁਲ।
ਪਹਿਲਾਂ ਵੱਡਿਆਂ ਨੂੰ ਫੜੋ, ਵੱਡਿਆਂ ਨੂੰ ਰੋਕੋ।
ਸੋ ਇਹ ਤਾਂ ਅਸੀਂ ਵੀ ਕਹਾਂਗੇ, ਜਿੱਦਾਂ ਪ੍ਰਧਾਨ ਜੀ ਨੇ ਕਿਹਾ ਵੀ ਦੇਖੋ ਜਿੱਥੋਂ ਜਿੱਦਾਂ ਆਪਾਂ ਕਹਿੰਦੇ ਵੀ ਜੇ ਜੜ ਨੂੰ ਫੜਾਂਗੇ ਤਾਂ ਦਰਖਤ ਆਟੋਮੈਟਿਕ ਨਹੀਂ ਹੋਣਾ। ਸੋ ਜੋ ਮੌਕੇ ਦੀਆਂ ਸਰਕਾਰਾਂ ਨੇ, ਮਾਫ ਕਰਨਾ ਸਾਡਾ ਵੈਸੇ ਬਣਦਾ ਨਹੀਂ ਕਹਿਣ ਦਾ, ਪਰ ਮੈਂ ਅਸੀਂ ਵੀ ਇੱਕ ਮਤਲਬ ਭਾਰਤ ਦੇ ਨਾਗਰਿਕ ਹਾਂ, ਕਿ ਮੌਕੇ ਦੀਆਂ ਸਰਕਾਰਾਂ ਨੂੰ ਚਾਹੀਦਾ ਤਾਂ ਇਹ ਹੈ ਵੀ ਉਹ ਜੜ ਨੂੰ ਪੱਟਣ, ਨਾ ਕਿ ਉਹਦੀਆਂ ਟਹਿਣੀਆਂ ਨੂੰ ਛਾਂਗਣ। ਸੋ ਪ੍ਰਧਾਨ ਜੀ, ਅੰਤ ਦੇ ਵਿੱਚ ਜਿੱਦਾਂ ਹੁਣ ਅਪ੍ਰੈਲ ਮਹੀਨਾ ਚੜ੍ਹ ਰਿਹਾ, ਇਹਦੇ ਵਿੱਚ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਬਾਬਾ ਸਾਹਿਬ ਜੀ ਦਾ ਮਤਲਬ ਅਸੀਂ ਪੂਰਾ ਮਹੀਨਾ ਇਹਨਾਂ ਦਾ ਅਵਤਾਰ ਦਿਹਾੜਾ ਮਨਾਉਂਦੇ ਹਾਂ, ਕਿਉਂਕਿ ਸਾਡੇ ਵਾਸਤੇ ਇਹਨਾਂ ਤੋਂ ਇਹ ਮੰਨ ਲਓ ਵੀ ਸਾਡੇ ਵਾਸਤੇ ਸੱਚੇ ਰਹਿਬਰ ਇਹੀ ਨੇ ਜਿਨ੍ਹਾਂ ਨੇ ਸਾਨੂੰ ਜਿਉਣ ਦਾ ਰਾਹ ਦਿੱਤਾ, ਜਿਉਣ ਦੇ ਹੱਕ ਲੈ ਕੇ ਦਿੱਤੇ। ਸੋ ਜਿੱਦਾਂ ਆਪਾਂ ਆਮ ਦੇਖਦੇ ਹਾਂ ਹਰ ਗਲੀ ਮੁਹੱਲੇ, ਚੌਂਕ ਚੌਰਾਹਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਾਫ ਕਰਨਾ ਮੰਦਰਾਂ ਨਹੀਂ ਆਪਾਂ ਕਹਿ ਸਕਦੇ, ਕਿਤੇ ਵੀ ਹਰ ਜਗ੍ਹਾ ਤੇ ਕਿਤੇ ਨਾ ਕਿਸੇ ਕਿਸੇ ਮਹਾਂਪੁਰਸ਼ ਦੇ ਮੂਰਤੀਆਂ ਜਾਂ ਸਟੈਚੂ ਲੱਗੇ ਹੋਏ ਨੇ। ਪਰ ਸਵਾਲ ਇੱਥੇ ਇਹ ਖੜਾ ਹੋ ਜਾਂਦਾ ਹੈ ਕਿ ਬਾਬਾ ਸਾਹਿਬ ਦੇ ਸਟੈਚੂ ਤੇ ਇਸ ਤਰ੍ਹਾਂ ਦੇ ਜਿਹੜੇ ਮਤਲਬ ਹਮਲੇ ਹੋ ਰਹੇ ਨੇ, ਉਹਨਾਂ ਦੀ ਮਤਲਬ ਭੰਨ ਤੋੜ ਕੀਤੀ ਜਾਂਦੀ ਹੈ, ਵੀ ਬਾਬਾ ਸਾਹਿਬ ਦੇ ਸਟੈਚੂ ਤੋਂ ਇਹ ਜੋ ਕਰਨ ਵਾਲੇ ਗਲਤ ਮਤਲਬ ਕਹਿਣ ਦਾ ਵੀ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਉਹਨਾਂ ਨੂੰ ਬਾਬਾ ਸਾਹਿਬ ਦੇ ਸਟੈਚੂ ਤੋਂ ਇੰਨਾ ਡਰ ਕਿਉਂ ਲੱਗਦਾ?
ਸਰ ਜਿਹਨੇ ਵੀ ਮਨੂਵਾਦ ਦੇ ਖਿਲਾਫ ਲੜਾਈ ਲੜੀ ਉਹ ਸਾਰਿਆਂ ਦੇ ਇਹਨਾਂ ਨੇ ਵਿਰੋਧਤਾ ਕੀਤੀ ਹੈ।
ਜੀ,
ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਨੀਚਾਂ ਅੰਦਰ ਨੀਚ ਜਾਤ, ਤਾਂ ਉਹਨਾਂ ਨੂੰ ਵੀ ਚੱਕੀਆਂ ਪਿਸਣੀਆਂ ਪੈ ਗਈਆਂ।
ਜੀ।
ਤੇ ਦਸਵੇਂ ਪਾਤਸ਼ਾਹ ਨੇ ਕਿਹਾ ਮਾਨਸ ਕੀ ਜਾਤ ਸਭ ਏਕੈ ਪਹਿਚਾਨ ਬੂਝਾ, ਇਨ ਗਰੀਬ ਸਿੱਖਨ ਕੋ ਦੂ ਪਾਤਸ਼ਾਹੀ।
ਜੀ ਜੀ।
ਤੇ ਉਹਨਾਂ ਨੂੰ ਵੀ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਈ ਲੜਾਈਆਂ ਲੜਨੀਆਂ ਪਈਆਂ, ਪਰਿਵਾਰ ਮਾਰਨੇ ਪੈ ਗਏ। ਜਿਹੜੇ ਬਾਬਾ ਸਾਹਿਬ ਅੰਬੇਦਕਰ ਨੇ, ਇਹ ਵੀ ਕਿਤੇ ਨਾ ਕਿਤੇ ਮਨੂਵਾਦੀ ਦਾ ਪਾਜ ਉਧਾਰਦੇ ਨੇ, ਕਿਉਂਕਿ ਉਹਨਾਂ ਨੇ ਇੱਕ ਕਿਤਾਬ ਵੀ ਲਿਖੀ ਹੈ ਜਾਤ ਪਾਤ ਦਾ ਬੀਜ ਨਾਸ।
ਹਾਂਜੀ।
ਜਿਹੜੇ ਆਰਐਸਐਸ ਦੀ ਵਿਚਾਰਧਾਰਾ ਦੀ ਵਿਰੋਧਤਾ ਕਰਦੇ ਨੇ, ਰਹਿਬਰ ਮਨੂਵਾਦ ਦੀ ਵਿਰੋਧਤਾ ਕਰਦੇ ਨੇ, ਉਹਨਾਂ ਦੇ ਸਟੈਚੂ ਤੋਂ ਡਰ ਲੱਗਦਾ।
ਜੀ ਜੀ
ਹੁਣ ਗਾਂਧੀ ਪਰਿਵਾਰ ਦੀ ਛੇ ਸੌ ਮੂਰਤੀ ਪੂਰੇ ਇੰਡੀਆ ਚ ਲੱਗੀ ਹੈ, ਛੇ ਸੌ ਮੂਰਤੀ, ਪਰ ਉਹਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ।
ਜੀ ਜੀ ਜੀ
ਪਰ ਅੰਬੇਡਕਰ ਦੀ ਮੂਰਤੀ ਤੋਂ ਸਾਡੀ ਮੂਰਤੀ ਤਾਂ ਵੀਹ ਤੀਹ ਹਜ਼ਾਰ ਦੀ ਸਾਡੀ ਮੂਰਤੀ ਸਟੈਚੂ ਲੱਗ ਜਾਣਾ ਸਾਡਾ, ਅਸੀਂ ਤਾਂ ਕੋਈ ਬਹੁਤ ਮਹਿੰਗਾ ਲਾਉਂਦੇ, ਪਰ ਇਹਨਾਂ ਦੀਆਂ ਮੂਰਤੀਆਂ ਜ਼ਿਆਦਾ ਮਹਿੰਗੀਆਂ ਸਾਡੇ ਤੋਂ, ਔਰ ਉਹਨਾਂ ਦੇ ਉੱਪਰ ਰੱਖ ਰਖਾਵ ਲਈ ਵੀ ਜਿਹੜੇ ਬੰਦੇ ਰੱਖੇ ਨੇ ਤੇ ਜ਼ਿਆਦਾ ਉਹਨਾਂ ਦਾ ਵਜ਼ਨ ਪੈ ਰਿਹਾ ਦੇਸ਼ ਤੇ, ਉਹਨਾਂ ਦੇ ਵਿਰੁੱਧ ਕਿਉਂ ਨਹੀਂ?
ਜੀ ਜੀ।
ਹੁਣ ਬੀਜੇਪੀ ਨੇ ਕੋਈ ਸਟੈਚੂ ਲਾਇਆ ਤੇ ਅਸੀਂ ਤਾਂ ਉਹਦੇ ਅੱਧ ਅੱਧ ਪਚੱਧ ਵੀ ਨਹੀਂ, ਪੈਂਤੀ ਸੌ ਕਰੋੜ ਦੀ ਸਰਦਾਰ ਵੱਲਭ ਭਾਈ ਪਟੇਲ ਦੀ ਮੂਰਤੀ ਲਾਤੀ, ਉਹਦਾ ਵੀ ਕਿਸੇ ਨੇ ਇਤਰਾਜ਼ ਨਹੀਂ ਕੀਤਾ, ਪਰ ਅੰਬੇਡਕਰ ਦੀਆਂ ਮੂਰਤੀਆਂ ਦੁਖਦੀਆਂ ਨੇ।
ਹਾਂਜੀ, ਬਿਲਕੁਲ ਬਿਲਕੁਲ। ਇੱਥੇ ਸੋ ਇੱਕ ਇਹ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਪ੍ਰਧਾਨ ਜੀ ਕਿ ਬਾਬਾ ਸਾਹਿਬ ਦੇ ਸਟੈਚੂ ਤੋਂ ਨਹੀਂ ਡਰ ਲੱਗਦਾ, ਜਿਹੜੀ ਉਹਨਾਂ ਦੀ ਸੋਚ ਹੈ, ਉਹਨਾਂ ਦੀ ਸੋਚ, ਉਹਨਾਂ ਦੀ ਵਿਚਾਰਧਾਰਾ, ਜੋ ਮਤਲਬ ਸਮਾਜ ਵਾਸਤੇ ਜੋ ਉਹਨਾਂ ਨੇ ਕੰਮ ਕਰਿਆ, ਜੋ ਉਹਨਾਂ ਦੀ ਭਲਾਈ ਵਾਸਤੇ ਜੋ ਉਹਨਾਂ ਨੂੰ ਹੱਕ ਲੈ ਕੇ ਦਿੱਤੇ, ਅਸਲ ਦੇ ਵਿੱਚ ਉਹਨਾਂ ਤੋਂ ਡਰਿਆ ਜਾਂਦਾ।
ਵਿਚਾਰਧਾਰਾ ਜੀ, ਉਹਨਾਂ ਤੋਂ ਡਰ ਲੱਗਦਾ ਜੀ।
ਸੋ ਬੜਾ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਦਰਸ਼ਕੋ, ਇਹ ਸਨ ਸ੍ਰੀ ਸਤਗੁਰ ਸਿੰਘ ਜੀ ਕੌਹਰੀਆਂ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ sangrur ਦੇ ਜ਼ਿਲ੍ਹਾ ਪ੍ਰਧਾਨ। ਸੋ ਪ੍ਰਧਾਨ ਜੀ, ਇੱਕ ਹੋਰ ਗੁਜ਼ਾਰਿਸ਼ ਕਰਾਂਗਾ, ਪਲੀਜ਼ ਆਪਣਾ ਨੰਬਰ ਜ਼ਰੂਰ ਬੋਲੋ।
ਮੇਰਾ ਨੰਬਰ ਹੈਗਾ ਸਰ ਪਚਾਨਵੇਂ ਨੌ ਸੌ ਉਨੱਤੀ ਸੋਲਾਂ ਦੋ ਸੌ ਪੰਜਾਹ।
ਸੋ ਦਰਸ਼ਕੋ, ਇਹਨਾਂ ਦਾ ਨੰਬਰ ਬੋਲਣ ਦਾ ਮਤਲਬ ਇਹ ਹੈ, ਕਿਸੇ ਨੇ ਵੀ ਮਤਲਬ ਆਪਣੇ ਸਮਾਜ ਦਾ ਲਾ ਲਓ, ਸਮਾਜ ਨਹੀਂ ਕਿਸੇ ਵੀ ਭਾਰਤ ਵਾਸੀ ਨੇ ਇਹਨਾਂ ਨਾਲ ਕੋਈ ਗੱਲਬਾਤ ਕਰਨੀ ਹੋਵੇ ਤਾਂ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੇ ਗਤੀਸ਼ੀਲ ਤੇ ਸਮਾਜ ਸੇਵਕ, ਸਮਾਜ ਸੇਵੀ ਵਿਅਕਤੀਆਂ ਦੀਆਂ ਅਸੀਂ ਇੰਟਰਵਿਊ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਇਸੇ ਲੜੀ ਤਹਿਤ ਅੱਜ ਅਸੀਂ ਸ੍ਰੀ ਸਤਗੁਰ ਸਿੰਘ ਜੀ ਕੌਹਰੀਆਂ ਨਾਲ ਗੱਲਬਾਤ ਕੀਤੀ ਸੀ। ਸੋ ਉਮੀਦ ਇਹੀ ਹੈ ਕਿ ਦਰਸ਼ਕਾਂ ਨੂੰ ਚੰਗੀ ਲੱਗੀ ਹੋਵੇਗੀ ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ ਤੇ ਅੰਤ ਦੇ ਵਿੱਚ ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪ੍ਰਧਾਨ ਜੀ ਦੇ ਵਿਚਾਰ ਕਿਸ ਤਰ੍ਹਾਂ ਦੇ ਲੱਗੇ, ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਜਾ ਕੇ, ਤੇ ਅਸੀਂ ਤੁਹਾਡੇ ਕਮੈਂਟਾਂ ਦਾ ਬੇਸਬਰੀ ਦੇ ਨਾਲ ਰਿਸਪੈਕਟਫੁਲ ਇੰਤਜ਼ਾਰ ਕਰਾਂਗੇ ਤੇ ਤੁਹਾਡੇ ਜੋ ਕਮੈਂਟ ਦੇਵਾਂਗੇ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਅਗਰ ਸਾਨੂੰ ਉਹ ਚੰਗੇ ਲੱਗਦੇ ਹੋਏ, ਚੰਗੇ ਤਾਂ ਕਮੈਂਟ ਤਾਂ ਚੰਗੇ ਹੁੰਦੇ ਨੇ, ਪਰ ਫਿਰ ਵੀ ਸਮਾਜ ਸੁਧਾਰਕ ਕਮੈਂਟ ਅਗਰ ਤੁਸੀਂ ਕਰੋਗੇ ਤਾਂ ਉਹਦਾ ਅਸੀਂ ਪੱਕਾ ਜਵਾਬ ਦੇਵਾਂਗੇ। ਅੰਤ ਦੇ ਵਿੱਚ ਫਿਰ ਪ੍ਰਧਾਨ ਜੀ ਦਾ ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ, thank you ਜੀ, ਧੰਨਵਾਦ ਤੁਹਾਡਾ ਜਿਹੜਾ ਕਦੇ।
ਪ੍ਰਧਾਨ ਜੀ, ਅੰਤ ਵਿੱਚ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਸਤਿ ਸ੍ਰੀ ਅਕਾਲ ਜੀ।